ਅੱਜ ਬੜਾ ਸ਼ੁਭ ਦਿਨ ਆ। ਵੈਸੇ ਤਾਂ ਸਾਰੀਆਂ ਬਰਾਦਰੀਆਂ ਨੂੰ ਆਪਣੇ ਆਪਣੇ ਤੇ ਮਾਣ ਹੁੰਦਾ, ਪਰ ਅੱਜ ਸਾਡੇ ਲਈ ਬੜੀ ਮਾਣ ਦੀ ਗੱਲ ਆ ਕਿ ਇੱਕ ਸਾਡੀ ਬਹੁਤ ਪੁਰਾਣੀ ਪੁਸਤਕ ਅੱਜ ਕੰਬੋਜ ਇਤਿਹਾਸ ਇੱਥੇ ਰਿਲੀਜ਼ ਹੋਇਆ। ਸੋ ਬਹੁਤ ਵੱਡਾ ਉਪਰਾਲਾ ਅੱਜ ਸਾਡੀ ਹੈਲਪਿੰਗ ਹੈਂਡ ਫਾਊਂਡੇਸ਼ਨ ਕੈਨੇਡਾ ਵੱਲੋਂ ਇਹ ਕੀਤਾ ਗਿਆ ਔਰ ਇੱਕ ਪੁਰਾਣੀ ਯਾਦ ਨੂੰ ਜਿੰਦਾ ਰੱਖਿਆ ਰੱਖਣ ਦੀ ਕੋਸ਼ਿਸ਼ ਕੀਤੀ ਗਈ। ਸੋ ਸਾਡੇ ਵੱਲੋਂ ਸਾਰੀਆਂ ਜਿੰਨੀਆਂ ਵੀ ਬਰਾਦਰੀਆਂ ਬੈਠੀਆਂ, ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਇਤਿਹਾਸ ਨੂੰ ਛਾਪੋ, ਆਪਣੇ ਬੱਚਿਆਂ ਨੂੰ ਸਮਝਾਓ ਤਾਂ ਪਤਾ ਲੱਗੇ ਕਿ ਸਾਡਾ ਪੁਰਾਣਾ ਇਤਿਹਾਸ ਕੀ ਆ। ਜਿਹੜੀਆਂ ਕੌਮਾਂ ਇਤਿਹਾਸ ਸਾਂਭਣਗੀਆਂ, ਉਹੀ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ। ਤਾਂ ਬੱਚਿਆਂ ਨੂੰ ਪਤਾ ਲੱਗਦਾ ਕਿ ਅਸੀਂ ਕਿੱਥੋਂ ਚੱਲੇ ਆ ਤੇ ਕਿੱਥੇ ਆ ਕੇ ਅਸੀਂ ਬੈਠੇ ਹਾਂ ਅੱਜ, ਕਿੱਥੋਂ ਸਾਡਾ ਇਤਿਹਾਸ ਸ਼ੁਰੂ ਹੋਇਆ। ਸੋ ਸਾਡੀ ਸੰਸਥਾ ਦਾ ਹਰ ਸਮੇਂ-ਸਮੇਂ ਤੇ ਉਪਰਾਲਾ ਰਹਿੰਦਾ ਕਿ ਅਸੀਂ ਇਸ ਇਤਿਹਾਸ ਨੂੰ ਜਿੰਦਾ ਰੱਖੀਏ। ਸਾਡੇ ਮਹਾਨ ਸ਼ਹੀਦ ਆਜ਼ਮ ਊਧਮ ਸਿੰਘ ਜੀ ਦੀ ਜੋ ਅਸੀਂ ਬੁੱਕ ਪਿਛਲੇ ਸਮੇਂ ਪੰਜ ਹਜ਼ਾਰ ਕਾਪੀ ਰਿਲੀਜ਼ ਕੀਤੀ ਆ ਔਰ ਫ੍ਰੀ ਵੰਡ ਰਹੇ ਹਾਂ ਅਸੀਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇੱਦਾਂ ਦੇ ਉਪਰਾਲੇ ਕਰਦੇ ਰਹਾਂਗੇ। ਸਾਡੀ ਇੱਕ ਹੋਰ ਸ਼ਹੀਦ ਊਧਮ ਸਿੰਘ ਨਾਲ ਸੰਬੰਧਿਤ ਪੁਸਤਕ ਪੁਸਤਕ ਆ ਜੀ, ਜੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨੂੰ ਦੁਬਾਰਾ ਰਿਲੀਜ਼ ਕਰਨ ਦੀ। ਜਲਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਕ ਨਵੀਂ ਬੁੱਕ ਤੁਹਾਡੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਸੋ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਡਾਕਟਰ ਰਤਨ ਜੀ ਦਾ, ਹਰਨੇਕ ਸਿੰਘ ਢੋਟ ਜੀ ਦਾ, ਜਿਨ੍ਹਾਂ ਨੇ ਸਮਾਂ ਕੱਢ ਕੇ ਅੱਜ ਸਾਨੂੰ ਟਾਈਮ ਦਿੱਤਾ ਔਰ ਇਸ ਪ੍ਰੋਗਰਾਮ ਦੀ ਸ਼ੋਭਾ ਵਧਾਈ। ਸੋ ਸਾਰਿਆਂ ਦਾ ਦੁਬਾਰਾ ਫੇਰ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਈ ਹੈ, ਉਹਨਾਂ ਵਿੱਚੋਂ ਸਰਦਾਰ ਚਮਕੌਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦਾ ਕਿ ਦੋ ਮਿੰਟਾਂ ਵਾਸਤੇ ਆਪਣੀ ਹਾਜ਼ਰੀ ਅੱਜ ਦੇ ਸਮਾਗਮ ਵਾਸਤੇ ਜ਼ਰੂਰ ਲਗਵਾਉਣ। ਸਰਦਾਰ ਚਮਕੌਰ ਸਿੰਘ ਜੀ ਸ਼ਾਹਪੁਰ।
ਬਹੁਤ ਹੀ ਸਤਿਕਾਰਯੋਗ ਸਾਡੇ ਬਜ਼ੁਰਗ ਬਜ਼ੁਰਗਾਂ ਸਮਾਨ ਤੇ ਸਾਡੇ ਸਾਥੀ ਸਾਰੇ ਹੀ ਬੈਠੇ ਨੇ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਦਿੱਤਾ। ਮੈਂ ਬੀਏ ਕਲਾਸ ਦੇ ਵਿੱਚ ਪੜ੍ਹਦਾ ਸੀਗਾ ਜਦੋਂ ਸਾਡੀ ਇੱਥੇ ਮੀਟਿੰਗ ਹੁੰਦੀ ਹੁੰਦੀ ਸੀਗੀ। ਉਸ ਟਾਈਮ ਤੋਂ ਮੈਂ ਇਸ ਸਾਹਿਤ ਸਭਾ ਦੇ ਪ੍ਰੋਗਰਾਮ ਨੇ ਜਿਹੜੇ ਕਾਫੀ ਉਦੋਂ ਵੀ ਦੇਖੇ ਸੀਗੇ, ਬੜਾ ਚੰਗਾ ਲੱਗਦਾ। ਅੱਜ ਵੀ ਇੱਥੇ ਕੁਝ ਕਹਿਣ ਜਾਂ ਕਰਨ ਲਈ, ਸੁਣਨ ਲਈ ਆਏ ਹਾਂ। ਸਮਾਂ ਥੋੜ੍ਹਾ ਮਿਲਿਆ, ਉਹਦੇ ਵਿੱਚ ਹੀ ਬਹੁਤ ਕੁਛ ਪ੍ਰਾਪਤ ਕੀਤਾ। ਵਿਸ਼ੇਸ਼ ਤੌਰ ਤੇ ਭੋਲਾ ਸਿੰਘ ਜੀ ਸੰਗਰਾਮੀ ਤੇ ਗਿਆਨੀ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸਮਾਗਮ ਬਾਰੇ ਦੱਸਿਆ ਤੇ ਆ ਕੇ ਇੱਥੋਂ ਇਹ ਸੁਣਨ ਦਾ ਮੌਕਾ ਦਿੱਤਾ। ਧੰਨਵਾਦ ਜੀ।
ਆਜੋ। ਇਹ ਆ ਲੈ, ਆਜੋ ਜੀ ਮੁੜੋ। ਧੰਨਵਾਦ ਡਾਕਟਰ ਢੋਟ ਸਾਹਿਬ ਦਾ, ਜਿਨ੍ਹਾਂ ਨੇ ਇਤਨੀ ਮਿਹਨਤ ਤੋਂ ਚੱਲ ਕੇ ਆਏ ਨੇ, ਸ਼ਿੱਦਤ ਨਾਲ ਇੱਥੇ ਬੈਠੇ ਰਹੇ ਨੇ। ਇਹਨਾਂ ਦੇ ਸਬਰ ਸੰਤੋਖ ਨੂੰ ਧੰਨਵਾਦ। ਉਮੀਦ ਕਰਦੇ ਹਾਂ ਅੱਗੇ ਵਾਸਤੇ ਵੀ ਸਾਨੂੰ ਇਸੇ ਤਰ੍ਹਾਂ ਹੀ ਨਿਵਾਜਦੇ ਰਹਿਣਗੇ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ।
ਉਹਨਾਂ ਸਾਰੇ ਉਹਨਾਂ ਸਾਰੇ ਅਹਿਮਦਾਬਾਦ ਦੇ ਜਿਹੜੇ ਹਵਾਈ ਹਾਦਸੇ ਤੇ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਅਫਸੋਸ ਵਜੋਂ, ਉਹਨਾਂ ਦੇ ਆਤਮਿਕ ਸ਼ਾਂਤੀ ਲਈ ਆਪਾਂ ਇੱਕ ਮਿੰਟ ਵਾਸਤੇ ਉਹਨਾਂ ਦੀ ਯਾਦ ਵਿੱਚ ਖੜੇ ਹੋ ਜਾਓ ਸਾਰੇ। ਬਹੁਤ ਬਹੁਤ ਧੰਨਵਾਦ। ਤੇ ਉਹਨਾਂ ਤੋਂ ਬਾਅਦ ਸੰਗਰੂਰ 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 ਵੀ ਜੀ।
ਆਪਣੀ ਕਵਿਤਾ ਦਾ ਟਾਈਟਲ ਆ ਬਿਮਾਰੀ। ਇੱਕ ਥੈਲੀ ਪਾਈ ਏ ਮੂੰਹ ਵਿੱਚ, ਕੂਲਿਪ ਖਾਲੀ ਕੀਤੀ ਸਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਸਾਰਾ ਦਿਨ ਥੈਲੀਆਂ ਨਾਲ ਨਹੀਂ ਸਰਨਾ, ਆਥਣੇ ਬੋਤਲ ਅੰਦਰ ਮਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਸ਼ਾਮ ਨੂੰ ਵਿਆਹ ਵਿੱਚ ਦਾਰੂ ਨਾਲ ਡੱਕ ਕੇ ਗੱਟੀ ਨੋਟਾਂ ਦੀ ਵਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਤੜਕ ਸਵੇਰੇ ਹੱਕਾ ਬੱਕਾ ਰਹਿ ਗਿਆ, ਉਤਰੀ ਜਦੋਂ ਖੁਮਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਪੀ ਕੇ ਦਾਰੂ ਜ਼ਮੀਨ ਵੇਚਤੀ, ਬਣਿਆ ਫਿਰੇ ਭਿਖਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਯਾਰ ਤੇਰਾ ਟੈਟ ਹੋ ਕੇ ਗਿਰ ਪਿਆ, ਡਿੱਗਿਆ ਵਿੱਚ ਕਿਆਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਸਿਗਰਟ ਲਾ ਅਸਮਾਨੀ ਚੜ੍ਹਦੇ, ਅੰਦਰ ਟਰਮਾਟੋਲ ਉਤਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਪਊਏ ਨੂੰ ਅੱਜ ਘਟ ਗਏ ਪੈਸੇ, ਬੱਲੀਆ ਦੇ ਦਸ ਰੁਪਈਏ ਉਧਾਰੀ, ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਬਿਮਾਰੀ। ਧੰਨਵਾਦ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਜੀ ਸਰਬਜੀਤ ਸਿੰਘ ਸੰਗਰੂਰ ਵੀ ਜੀ ਨੂੰ ਆ ਜਾਓ ਜੀ। ਇਹਨਾਂ ਤੋਂ ਬਾਅਦ ਸੁਪਿੰਦਰ ਭਾਰਦਵਾਜ ਜੀ, ਆ ਜਾਓ ਸੰਗਰੂਰ ਵੀ ਜੀ।